ਓ ਸੋਨੂ ਓਏ, ਓ ਸੋਨੂ ਓਏ, ਓ ਸੋਨੂ ਵੇ, ਮੇਰਾ ਬੱਚਿਆ, ਓ ਮੇਰਾ ਬੱਚਾ।
ਕਿਉਂਕਿ ਜਿਹੜਾ ਡਰਾਈਵਰ ਜਿਹੜਾ ਉਹ ਹਾਲੇ ਵੀ ਜਿਹੜਾ ਬੱਸ ਦੇ ਵਿੱਚ ਫਸਿਆ ਹੋਇਆ ਹੈ, ਉਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਜਿਹੜਾ ਪੁਲਿਸ ਪਹੁੰਚ ਚੁੱਕੀ ਹੈ, ਉਹਨਾਂ ਦੇ ਵੱਲੋਂ ਜਿਹੜਾ।
ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵੱਡੀ ਖਬਰ ਜਿਹੜੀ ਹੈ ਉਹ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ। ਮਲੋਟ ਰੋਡ ਤੇ ਵੱਡਾ ਜਿਹੜਾ ਸੜਕ ਹਾਦਸਾ ਹੋ ਗਿਆ ਹੈ। ਬੱਸ ਤੇ ਕੈਂਟਰ ਦੇ ਵਿਚਕਾਰ ਭਿਆਨਕ ਟੱਕਰ ਹੋਈ ਹੈ। ਕਈ ਲੋਕ ਜ਼ਖਮੀ ਹੋ ਗਏ ਹੈ। ਦੋ ਵਿਅਕਤੀਆਂ ਦੀ ਜਿਹੜੀ ਹੈ ਉਹ ਮੌਤ ਵੀ ਹੋ ਗਈ ਹੈ। ਤਾਂ ਜ਼ਖਮੀਆਂ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਕਈਆਂ ਨੂੰ ਜਿਹੜਾ ਹੈ ਇੱਥੋਂ ਰੈਫਰ ਕਰ ਦਿੱਤਾ ਗਿਆ ਹੈ। ਕਿਸੇ ਨੂੰ ਬਠਿੰਡਾ ਭੇਜਿਆ ਗਿਆ ਹੈ, ਕੋਈ ਸ਼੍ਰੀ ਗੰਗਾਨਗਰ ਤੇ ਕਈ ਜਿਹੜੇ ਹੈ ਫਰੀਦਕੋਟ ਵੀ ਰੈਫਰ ਜਿਹੜੇ ਹੈ ਇੱਥੋਂ ਕੀਤੇ ਜਾ ਰਹੇ ਹੈ। ਤੇ ਇੱਕ ਵੱਡੀ ਜਿਹੜੀ ਹੈ ਖਬਰ ਸਾਹਮਣੇ ਆਈ ਹੈ, ਪਿੰਡ ਟਾਹਲੀਵਾਲਾ ਦੇ ਨੇੜੇ ਜਿਹੜੀ ਅੱਜ ਦੇਰ ਸ਼ਾਮ ਜਿਹੜੀ ਹੈ ਇਹ ਸੜਕ ਦੁਰਘਟਨਾ ਹੋਈ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਦਕਿ ਕਈ ਲੋਕ ਜਿਹੜਾ ਹੈ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਹੈ। ਤਾਂ ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖ ਲਓ, ਉਸ ਤੋਂ ਅਗਲੀ ਜਾਣਕਾਰੀ ਤੁਹਾਨੂੰ।
ਪਬਲਿਕ ਪਤਾ ਨਹੀਂ ਕੀ ਵਿੱਚ ਕਰਦੀ ਆ ਜਾ ਕੇ, ਕਿੰਨੀ ਵਾਰ ਕਹੇ ਤਾਂ ਉਹ ਸਮਝਦੇ ਹੀ ਨਹੀਂ ਆਉਂਦੇ ਕਿ ਨਹੀਂ ਸਾਨੂੰ।
ਕੀ ਹਾਲ ਹੈ?
ਵਧੀਆ ਜੀ।
ਆ ਗਏ?
ਜੀ। RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਆਪਣਾ ਅਮਨਦੀਪ ਜੱਟਵਾਲ ਦਾ। ਇਸ ਟਾਈਮ ਅਸੀਂ ਜਿਹੜਾ ਹੈ ਮਲੋਟ ਰੋਡ ਤੇ ਮੌਜੂਦ ਆ, ਜਿੱਥੇ ਕਿ ਇੱਕ ਕੈਂਟਰ ਤੇ ਜਿਹੜੀ ਹੈ ਬੱਸ ਦੀ ਜਿਹੜੀ ਹੈ ਟੱਕਰ ਹੋ ਜਾਂਦੀ। ਸਰਕਾਰੀ ਬੱਸ ਜਿਹੜੀ ਹੈ ਰੋਡਵੇਜ਼ ਦੀ ਜਿਹੜੀ ਹੈ ਦੱਸੀ ਜਾ ਰਹੀ, ਜਿਸ ਦੀ
ਖੋਲੋ ਖੋਲੋ, ਉਧਰ ਉਧਰ ਉਧਰ। ਕੱਟ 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 ਫਟਾਫਟ। ਵਾਹ ਵਾਹ ਵਾਹ, ਸੰਭਾਲ ਕੇ ਲਓ, ਸੰਭਾਲ ਕੇ।
ਜਿਵੇਂ ਤੁਹਾਡੇ ਨਾਲ ਪਹਿਲਾਂ ਗੱਲਬਾਤ ਸਾਂਝੀ ਕੀਤੀ ਹੈ ਵੀ ਕਾਫੀ ਲੋਕ ਫੱਟੜ ਹੋਏ ਨੇ ਤੇ ਕਾਫੀ ਲੋਕਾਂ ਨੂੰ ਜੋ ਯਾਤਰੀ ਸਨ ਇਸ ਬੱਸ ਦੇ ਵਿੱਚ, ਉਹਨਾਂ ਨੂੰ ਸੱਟਾਂ ਲੱਗੀਆਂ ਨੇ। ਕਾਫੀ ਜਿਹੜੀ ਮਾਹੌਲ ਹੈ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਨਾਜ਼ੁਕ ਹੈ।
ਕੀ ਮਸਲਾ ਹੈ? ਸਾਡੀ ਮਸ਼ੀਨਾਂ ਹੀ ਖਰਾਬ ਹੋ ਗਈਆਂ। ਉਹ ਜਿਹੜੇ ਅੰਦਰ ਹਸਪਤਾਲ ਬੈਠੇ ਆ।
ਵਾਪਸ ਬੁਲਾ ਕੇ ਲੈ ਗਏ ਨੇ, ਚੱਲ
ਨਹੀਂ ਲੈ ਕੇ ਗਏ ਜੀ, ਵੀਡੀਓ ਆਨਲਾਈਨ ਚੜ ਗਈ ਤਾਂ। ਇੱਕ ਸਾਡਾ ਪੁੱਤ ਮਰ ਗਿਆ ਜਵਾਨ, ਉੱਤੋਂ ਸਾਨੂੰ ਆ ਦੇਖ ਆਹ ਹਾਲਾਤ ਕਰਦੇ ਪਏ ਆ।
ਕਰਦੇ ਆ ਤਿੰਨੋਂ ਇੱਕ ਕਰਦੇ, ਇੱਕ ਭਰਾ ਮੁੱਕ ਗਿਆ ਉਹਨਾਂ ਦਾ।
ਸੋਨੂੰ ਸੀ ਮੁਕਤਸਰ ਤੋਂ।
ਇੱਕ ਦਾ ਨਾਂ ਸੰਜੇ, ਇੱਕ ਦਾ ਨਾਂ
ਇਹ ਪੂਰਨ ਪੱਟੀ ਦੇ ਕੋਲੇ ਹੋਇਆ।
ਇਹ ਜਾ ਕਿੱਥੇ ਰਿਹਾ ਸੀ ਸੋਨੂੰ?
ਇਹ ਸੋਨੂੰ ਨਹੀਂ ਕੁਆੜ ਦੀ, ਇਹਨਾਂ ਨੇ ਦੂਜਾ ਕੈਂਟਰ ਭਰਿਆ, ਦਿਹਾੜੀ ਦੱਪਾ ਕਰਦੇ ਵਿਚਾਰੇ ਪੰਜ ਸੌ ਰੁਪਏ, ਤੇ ਉਸ ਕਰਕੇ ਜਾ ਰਹੇ ਸੀ। ਹੁਣ ਰੱਬ ਜਾਣੇ ਹੁਣ ਕਿਵੇਂ ਇਹਨਾਂ ਦਾ ਹਾਦਸਾ ਹੋਇਆ, ਕਿਵੇਂ ਨਹੀਂ ਹੋਇਆ, ਤੇ ਵਿੱਚ ਬੱਸ ਠੁੱਕ ਗਈ। ਹਾਂ, ਕੈਂਟਰ ਚ ਹੀ ਸੀ। ਸੋਨੂ ਦੀ, ਸੋਨੂ ਸੋਨੂ ਨਹੀਂ, ਚਾਰ ਜਣੇ ਸੀ ਇਹ, ਤਿੰਨ ਤਾਂ ਸਹੀ ਆ ਤੇ ਇੱਕ ਦੀ ਦਿੱਤ ਹੋ ਗਈ। ਹਾਂ ਸੋਨੂ ਹਾਂ, ਸੋਨੂ ਦੀ।
ਸਿਟੀ ਸਿਟੀ ਵਾਸਤੇ ਕੀ ਕਹਿੰਦੇ ਨੇ?
ਇਹ ਕਹਿੰਦੇ ਸਾਡੀ ਮਸ਼ੀਨ ਹੀ ਖਰਾਬ ਹੋ ਗਈ, ਹੁਣ ਹੁਣ ਠੀਕ ਹੋ ਗਈ।
ਅੱਛਾ, ਪਹਿਲਾਂ ਕੀ ਕਿਹਾ ਸੀ?
ਪਹਿਲਾਂ ਕਹਿੰਦੇ ਸਾਡੀ ਮਸ਼ੀਨ ਖਰਾਬ ਹੋ ਗਈ।
ਸਹੀ ਹੋ ਜਾਂਦੀ।
ਪਹਿਲਾਂ ਫਿਰ ਕਿਉਂ ਗਿਆ ਉਹਨਾਂ ਨੇ ਵੀ?
ਕੀ ਤਾਂ ਕੀ ਆ, ਗਰੀਬਾਂ ਦਾ ਬਸ ਫਾਇਦਾ ਉਠਾਉਂਦੇ ਵੀ ਗਰੀਬ ਆਪੇ ਵਗ ਜਾਣਗੇ ਇੱਥੋਂ।
ਜਿਹੜਾ ਰੈਸਕਿਊ ਕਰਕੇ ਐਕਟਿਵਾ ਦੇ ਉੱਪਰ ਜਿਹੜਾ ਲੈ ਕੇ ਇੱਥੇ ਸਿਵਲ ਹਸਪੀਟਲ ਦੇ ਵਿੱਚ
ਕਿੰਨੇ ਬੱਚੇ ਨੇ ਬਾਈ?
ਜੀ ਲੈ ਕੇ ਆਏ ਆ ਜੀ, ਪੰਜ ਛੇ ਨੂੰ ਲੈ ਆਏ ਆ, ਬਾਹਰ ਡਿੱਗੇ ਪਏ।
ਇੱਕ ਮਿੰਟ, ਸਾਰਿਆਂ ਨੂੰ ਬੰਦ ਕਰੀ ਯਾਰ। ਨਹੀਂ ਭਾਈ, ਇੱਕ ਮਿੰਟ ਦੇ ਦੇ, ਇੱਕ ਮਿੰਟ।
ਦੁਬਾਰਾ ਹੀ ਜਾ ਰਹੇ ਆ, ਫਿਰ ਆ ਕੇ
ਦੇ ਟਰੱਕ ਦਾ ਹੋਇਆ।
ਬੱਸ ਤੇ ਟਰੱਕ ਦਾ ਟਰਾਲੀ ਵਾਲਾ ਬੋਤਲ ਆਏ।
ਵਾਲਾ ਬੋਤਲ।
ਕਿੰਨੇ ਵਜੇ ਹੋਇਆ ਐਕਸੀਡੈਂਟ ਜੀ?
ਹੁਣੇ ਜਸਟ ਸਾਨੂੰ ਖਬਰ ਆਈ ਹੈ, ਚੱਕ ਕੇ ਲਿਆਏ ਆ, ਬੰਦੇ ਅਜੇ ਹੋਰ ਜ਼ਖਮੀ ਆ।
ਕਿੰਨੇ ਕੋ ਬੰਦੇ ਕੋ ਪਤਾ ਲੱਗਿਆ ਜੀ?
ਕੋਈ ਪਤਾ ਨਹੀਂ, ਦਸ ਪੰਦਰਾਂ, ਦਸ ਵੀ ਹੋ ਸਕਦੇ, ਪੰਦਰਾਂ ਵੀ ਹੋ ਸਕਦੇ ਜੀ।
ਅੱਛਾ ਜੀ।
ਵੀਹ ਵੀ ਹੋ ਸਕਦੇ ਨੇ। ਗੱਡੀ ਬੱਸ ਭਰੀ, ਫੁੱਲ ਬੱਸ ਭਰੀ ਸੀ ਜੀ, ਪੰਦਰਾਂ ਵੀ ਹੋ ਸਕਦੇ ਨੇ। ਅਜੇ ਤਾਂ ਅਸੀਂ ਇਹ ਬਾਹਰੋਂ ਬਾਹਰ ਚੱਕ ਕੇ ਜਾਂਦੇ ਨੇ।
ਚਲੋ ਚੱਕ ਕੇ ਲੈ ਆਇਆ, ਕੋਈ ਪਤਾ ਨਹੀਂ।
ਗੱਡੀਆਂ ਦੋ ਹੋ ਰਹੀ ਮੰਗਾ
ਉਹ ਸਾਈਡ ਤੇ ਜਗ੍ਹਾ ਤਾਂ ਦਿਓ। ਫਾਜ਼ਿਲਕਾ ਦੇ ਵਿੱਚ ਜੋ ਇਹ ਹਾਦਸਾ ਵਾਪਰਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਨਾਲ ਜਿਹੜੀ ਭਿਆਨਕ ਟੱਕਰ ਹੋਈ ਹੈ। ਮੌਕੇ ਤੇ ਜਿਹੜਾ ਸੂਚਨਾ ਪਾ ਕੇ ਐਸਐਸਐਫ ਦੀ ਟੀਮ ਵੀ ਪਹੁੰਚੀ, ਕਈ ਰਾਹਗੀਰਾਂ ਵੱਲੋਂ ਵੀ ਜ਼ਖਮੀਆਂ ਦੀ ਮਦਦ ਕੀਤੀ ਗਈ, ਉਹਨਾਂ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਤੇ ਜਿਹੜਾ ਤੁਹਾਨੂੰ ਦੱਸ ਦਈਏ, ਮਲੋਟ ਤੋਂ ਬੱਸ ਆ ਫਾਜ਼ਿਲਕਾ ਨੂੰ ਆ ਰਹੀ ਸੀ ਤਾਂ ਇਧਰੋਂ ਕਬਾੜ ਦੇ ਨਾਲ ਭਰਿਆ ਹੋਇਆ ਜਿਹੜਾ ਕੈਂਟਰ ਜਾ ਰਿਹਾ ਸੀ, ਜਿਸ ਦੇ ਵਿਚਾਲੇ ਟੱਕਰ ਹੋਈ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ ਤੇ ਕਈ ਲੋਕ ਜ਼ਖਮੀ ਹੋ ਗਏ ਹੈ। ਤਾਂ ਹੁਣ ਗੱਲਬਾਤ ਕਰਦੇ ਆ ਇੱਥੇ ਮੌਜੂਦ ਪਹੁੰਚੇ ਜ਼ਖਮੀਆਂ ਦੇ ਰਿਸ਼ਤੇਦਾਰਾਂ ਦੇ ਨਾਲ ਤੇ ਜਿਹੜੇ ਐਸਐਸਐਫ ਦੇ ਟੀਮ ਦੇ ਅ, ਅਧਿਕਾਰੀ ਨੇ ਜਿਹੜੇ ਉਹਨਾਂ ਨੂੰ ਲੈ ਕੇ ਆਏ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਪੂਰਾ ਹਾਦਸਾ ਕਿਵੇਂ ਹੋਇਆ ਹੈ। ਤੁਹਾਡਾ ਮਾਸ਼ੂ, ਕੀ ਗੱਲ ਹੋਈ ਹੈ?
ਹਿਮਾਂਸ਼ੂ ਕਟਾਰੀਆ। ਗੱਲ ਜੀ, ਪੂਰਨ ਪੱਟੀ ਕੋਲ ਬੱਸ ਤੇ ਆ ਰਹੇ ਸੀ ਅਰਨੀ ਵਾਲੇ ਤੋਂ, ਸਵਾਰੀ ਹੈਗੀ ਆ, ਮਲੋਟੋ ਬੱਸ ਸਾਰੀ ਸੀ ਤੇ ਐਕਸੀਡੈਂਟ ਹੋਇਆ ਕੈਂਟਰ ਨਾਲ, ਆਮਨੋ ਸਾਹਮਣੇ ਬਹੁਤ ਤਕੜਾ ਐਕਸੀਡੈਂਟ ਹੋਇਆ ਜੀ।
ਅੱਛਾ।
ਜਿਹਦੇ ਵਿੱਚ ਕੰਡਕ- ਕੈਂਟਰ ਵਾਲੇ ਦੀ ਤਾਂ ਮੌਕੇ ਤੇ ਹੀ ਕਹਿੰਦੇ ਨੇ ਡੈਥ ਹੋ ਗਈ ਹੈ।
ਹੂੰ
ਤੇ ਬਾਕੀ ਵੀ ਪੇ- ਅ, ਸਵਾਰੀਆਂ ਸਾਰੀਆਂ ਹੀ ਬਹੁਤ ਜ਼ਿਆਦਾ, ਤੇ ਸਵਾਰੀਆਂ ਚੋਂ ਵੀ ਇੱਕ ਦੋ ਜਣੇ ਡੈਥ ਹੋ ਚੁੱਕੀ ਹੈ।
ਅੱਛਾ, ਕਿ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਆ ਹੁਣੇ ਜਸਟ ਦਸ ਪੰਦਰਾਂ ਮਿੰਟ ਪਹਿਲੇ ਜੀ।
ਇਹ ਕਿੰਨੇ ਜਣੇ ਹੁਣ ਇੱਥੇ ਲੈ ਕੇ ਆਏ ਨੇ, ਕਿੰਨੇ ਕੁ ਬੰਦੇ?
ਇਹ ਤੇ ਸਾਰੇ ਹਾਲੇ ਆ ਪੰਦਰਾਂ ਵੀਹ ਜਣੇ ਹੈਗੇ ਨੇ ਬੱਸ ਵਿੱਚ, ਸਾਰੇ ਹੀ ਲਿਆ ਰਹੇ ਨੇ।
ਅੱਛਾ।
ਕੌਣ ਲੈ ਕੇ ਪਹੁੰਚਿਆ ਜੀ ਇਹਨੂੰ?
ਆ ਜਿਹੜੀ ਟੀਮ ਸੜਕ ਤੇ ਛੱਡੀ ਹੁੰਦੀ ਹੈ।
ਐਸਐਸਐਫ?
ਹਾਂਜੀ ਹਾਂਜੀ।
ਅੱਛਾ, ਹੁਣ ਹਾਲਾਤ ਕਿਸ ਤਰ੍ਹਾਂ ਦੇ?
ਹਾਲਾਤ ਹਾਂਜੀ ਹਾਂਜੀ, ਮੇਰੇ ਤਾਇਆ ਜੀ ਹੈਗੇ ਨੇ ਵਿੱਚ ਜੀ।
ਤੁਹਾਡੇ ਵੀ
ਅੱਛਾ, ਕੀ ਨਾਂ ਕੀ ਉਹਨਾਂ ਦਾ?
ਰਾਮ ਪ੍ਰਕਾਸ਼ ਜੀ ਕਟਾਰੀਆ।
ਠੀਕ ਨੇ ਹਾਲਾਤ?
ਨਹੀਂ ਜੀ, ਉਹਨਾਂ ਦਾ ਵੀ ਬਾਹ ਵੱਜੀ ਹੈ ਸੱਟ, ਉਹਨੂੰ ਦੇਖਦੇ ਹਾਂ।
ਠੀਕ ਹੈ।
ਕੀ ਨਾਮ ਹੈ ਤੁਹਾਡਾ? ਕੀ ਨਾਮ ਕੀ ਤੁਹਾਡਾ?
ਸੋਮ ਲਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੁਕਤਸਰ ਦੀ।
ਕੀ ਕੰਮ ਕੀ ਕਰਦੇ ਹੋ?
ਆ ਲੇਬਰ ਦਾ ਕੰਮ ਕਰਦੇ ਸੀ।
ਕੀ ਹਾਦਸਾ ਕੀ ਹੋਇਆ ਜੀ?
ਇਹ ਬੱਸ ਵਿੱਚ ਵੱਜੀ, ਬਹੁਤ ਜ਼ੋਰ ਦੀ।
ਕਿੱਥੇ ਕਰਕੇ ਵੱਜੀ ਇਹ?
ਟਾਹਲੀ ਟਾਹਲੀ।
ਕਿੰਨੇ ਕੁ ਲੋਕ ਜਿਹੜੇ ਫੱਟੜ ਹੋਏ ਆ?
ਪਤਾ ਹੀ ਨਹੀਂ ਜੀ ਬੰਦਾ।
ਹਾਂਜੀ?
ਪਤਾ ਨਹੀਂ, ਸਾਡੇ ਤਾਂ ਹੋ ਗਏ ਤਿੰਨ ਚਾਰ, ਚਾਰ ਫੱਟੜ ਹੋ ਗਏ ਹੂੰ।
ਤੇ ਬੱਸ 'ਚ ਕਿੰਨੀਆਂ ਕੁ ਸਵਾਰੀਆਂ ਸੀ ਟੋਟਲ?
ਬੱਸ 'ਚ ਵਾਹਵਾ ਸਵਾਰੀਆਂ ਸੀ।
ਸਾਰੀਆਂ ਹੀ ਫੱਟੜ ਹੋਈਆਂ ਜੀ?
ਪਤਾ ਨਹੀਂ ਜੀ ਉਹਨੂੰ ਪਤਾ।
ਵਿਚਾਰੇ ਨੂੰ ਪਤਾ ਹੀ ਨਹੀਂ।
ਇਹ ਆ ਬਾਹਰੋਂ ਆਇਆ ਸੀ।
ਮੈਂ ਤਾਂ ਆਪ ਫਸ ਗਿਆ ਜੀ।
ਵੱਜੇ ਵੱਜਿਆ ਕਿੰਦੇ ਵਿੱਚ? ਬੱਸ ਵੱਜੀ ਕਿੰਦੇ?
ਵੱਜੀ।
ਕੈਂਟਰ 'ਚ?
ਹਾਂਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਘੰਟਾ ਹੋ ਗਿਆ।
ਘੰਟਾ ਕੀ ਹੋਇਆ ਬਸ।
ਕੀ ਕਹੋਗੇ ਜਿਹੜਾ ਲੋਕਾਂ ਨੂੰ ਤੁਸੀਂ ਆਪਣੀ ਗੱਡੀ ਦੇ ਵਿੱਚ ਹੀ ਸਵਾਰ ਕਰਕੇ ਲਿਆ ਰਹੇ ਹੋ?
ਸਾਡਾ ਫਰਜ਼ ਬਣਦਾ ਜੀ।
ਕਿੱਥੇ ਕਰਕੇ ਹੋਇਆ ਸਰ ਇਹ ਐਕਸੀਡੈਂਟ?
ਟਾਹਲੀ ਵਾਲ ਤੋਂ ਅਗਲੇ ਪਾਸੇ ਹੋਇਆ ਜੀ।
ਕਿੰਨੇ ਕੁ ਲੋਕ ਜਿਹੜੇ ਘਾਇਲ ਹੋਏ ਆ?
ਤੇ ਕਹਿੰਦੇ ਤਾਂ ਸੁਣਿਆ ਵੀ ਭਾਈ ਬਾਅਦ ਚ ਆਏ ਆ, ਕਹਿੰਦੇ ਦੋ ਆਦਮੀ ਤਾਂ ਮੌਕੇ ਤੇ ਖਤਮ ਹੋ ਗਏ।
ਨਹੀਂ, ਕੀ ਹੋਇਆ ਕੀ ਹੈ ਜੀ? ਕਿੱਦਾਂ ਹੋਇਆ ਜੀ?
ਕੈਂਟਰ ਜਾ ਰਿਹਾ ਸੀ ਇੱਧਰੋਂ ਫਾਜ਼ਿਲਕਾ ਤੋਂ ਤੇ ਉਧਰੋਂ ਬੱਸ ਆ ਰਹੀ ਸੀ ਰੋਡਵੇਜ਼ ਦੀ।
ਅੱਛਾ ਜੀ, ਕਿੰਨੇ ਕੁ ਸਵਾਰੀਆਂ ਸੀਗੀਆਂ ਵਿੱਚ ਜੀ?
ਸਵਾਰੀਆਂ ਤਾਂ ਬੱਸ ਪਤਾ ਹੀ ਹੁੰਦਾ ਆਪਾਂ ਨੂੰ, ਬਵੰਜਾ ਤਾਂ ਹੁੰਦੀਆਂ ਹੀ ਆ।
ਅੱਛਾ, ਤੇ ਕਿੰਨੇ ਕੁ ਕਿੰਨੇ ਕੁ ਫ- ਲੋਕ ਫੱਟੜ ਹੋਏ ਨੇ ਜੀ?
ਉੱਥੇ ਕਹਿੰਦੇ ਵੀ ਅੱਠ ਦਸ ਹੋਰ ਫੱਟੜ।
ਨਹੀਂ, ਹੁਣ ਉੱਥੇ ਮੌਜੂਦ ਮੌਕੇ ਤੇ ਕਿਸ
ਨਹੀਂ, ਉਹਨੂੰ ਭੇਜੀ ਜਾਂਦੇ ਆ, ਜੇ ਕੋਈ ਬਠਿੰਡੇ ਭੇਜਤਾ, ਕੋਈ ਇੱਥੇ ਹੀ ਇੱਧਰ ਲੈ ਆਉਂਦੇ।
ਅੱਛਾ, ਕਿ- ਕਿੰਨੇ ਅ, ਮੌਤ ਕਿੰਨੇ ਜਣੇ ਦੀ?
ਇਹ ਤੁਸੀਂ ਆਪਦੀ
ਦੋ ਜਣੇ ਦੱਸਦੇ, ਦੋ ਜਣੇ।
ਦੋ ਜਣੇ ਦੀ ਮੌਤ ਹੋਈ।
ਦੱਸਿਆ ਜਾ ਰਿਹਾ ਵੀ ਡਰਾਈਵਰ ਤੇ ਜਿਹੜਾ ਕੈਂਟਰ ਦਾ ਡਰਾਈਵਰ, ਉਸ ਦੀ ਵੀ ਮੌਕੇ ਦੇ ਉੱਪਰ ਮੌਤ ਹੋ ਗਈ।
ਨਹੀਂ, ਮੌਤ ਨਹੀਂ ਹੋਈ, ਉਹ, ਅਹ, ਬੱਸ ਦੇ ਡਰਾਈਵਰ ਨੂੰ ਕੱਢੀ ਜਾ ਰਹੇ ਸੀ ਉਹ।
ਨਹੀਂ, ਹੁਣ ਤੁਸੀਂ ਕਿਹਨੂੰ ਲੈ ਕੇ ਆਏ ਜੀ?
ਵਿੱਚ ਫਸੇ ਹੋਏ ਆ।
ਅਸੀਂ ਬੀਬੀ ਆ ਸ਼ੀਲਾ।
ਹਾਂ।
ਅਹ, ਸ਼ੀਲਾ ਦੇ ਘਰ ਨਾਲ ਗੁਪਤਾ ਹੈ, ਦਾਣਾ ਮੰਡੀ ਰਹਿੰਦੇ ਵਿਚਾਰੇ, ਝੁੱਗੀ ਚ ਰਹਿੰਦੇ, ਉਹਨਾਂ ਲੈ ਕੇ ਆਏ।
ਇਹ ਤੁਹਾਡੀ ਆਪਦੀ ਗੱਡੀ ਹੈ?
ਹਾਂਜੀ।
ਤੁਸੀਂ ਆਪ ਲੈ ਕੇ ਆਏ ਹੋ ਆਪਦੀ ਗੱਡੀ?
ਹਾਂਜੀ, ਪ੍ਰਾਈਵੇਟ ਗੱਡੀ ਸਾਡੀ ਹੈ।
ਨਹੀਂ, ਤੁਸੀਂ ਕਿੱਥੇ ਜਾ ਰਹੇ ਸੀਗੇ ਜੀ?
ਮੈਂ ਤਾਂ ਡਿਊਟੀ ਡਿਊਟੀ ਹੈ ਜੀ ਆਰਮੀ ਵਾਲੇ।
ਅੱਛਾ, ਅਰਨੀ ਵਾਲੇ ਡਿਊਟੀ।
ਹਾਂ, ਮੈਂ ਆਰਮੀ ਵਾਲੇ ਥਾਂ ਮੌਜੂਦਾ ਹਾਜ਼ਰ ਸੀਗਾ ਜੀ।
ਕਾਫੀ ਭਿਆਨਕ ਹਾਦਸਾ ਨਹੀਂ, ਕਾਫੀ
ਬੱਸ ਦੇ ਵਿੱਚ ਹੀ ਬਵੰਜਾ ਤਾਂ ਹੁੰਦਾ ਹੀ ਗਾਂ, ਤੁਸੀਂ ਦੇਖ ਲਓ ਹਿਸਾਬ।
ਨਹੀਂ, ਕਾਫੀ ਕਾਫੀ ਭਿਆਨਕ ਹਾਦਸਾ ਸੀ।
ਪੂਰਾ ਪੂਰਾ ਭਿਆਨਕ ਹਾਦਸਾ।
ਜਿਵੇਂ ਸ਼ਾਮ ਦਾ ਸਮਾਂ ਹੈ, ਲੋਕ ਆਪਣੇ ਕੰਮ ਧੰਦੇ ਤੋਂ ਘਰ ਜਾਂਦੇ ਨੇ।
ਨਹੀਂ, ਆਮਨੇ ਸਾਹਮਣੇ ਦੀ ਟੱਕਰ ਹੈ ਸਰ।
ਆਮਨ ਸਾਹਮਣੇ ਟੱਕਰ ਆਈ।
ਬਿਲਕੁਲ ਆਮਨੇ ਸਾਹਮਣੇ। ਸਾਰੀ ਕਿੰਨੀਆਂ ਕੁ ਸਵਾਰੀਆਂ ਹੋਣਗੀਆਂ ਅੰਦਾਜ਼ੇ ਦੇ ਤੌਰ ਤੇ ਜਿਹੜੀਆਂ ਜ਼ਖਮੀ ਹੋਈਆਂ ਨੇ ਜੀ?
ਸਰ, ਮੌਕੇ ਤੇ ਪਤਾ ਨਹੀਂ ਲੱਗਾ, ਪੰਦਰਾਂ ਕੁ ਤਾਂ ਕਰੀਬ ਪੰਦਰਾਂ ਕੁ।
ਵੀ ਅਚਾਨਕ ਭਗਦੜ ਮਚ ਗਈ ਤਾਂ ਪਤਾ ਹੀ
ਭਗਦੜ ਮੱਚ ਗਈ ਬਹੁਤ ਉੱਥੇ।
ਹਾਂਜੀ, ਹੋਰ ਹੈਗੇ ਨੇ ਉੱਥੇ ਜੀ?
ਹੁਣ ਨਹੀਂ।
ਕਹਿੰਦੇ ਨੇ ਵੀ ਕਾਲਾ ਦਿਨ ਕਹਿ ਸਕਦੇ ਹਾਂ। ਅੱਜ ਤਕਰੀਬਨ ਕਾਫੀ ਲੋਕ ਜਿਹੜੇ ਹੈ, ਹਾਦਸਾ ਹੋਇਆ, ਕੈਂਟਰ ਤੇ ਬੱਸ ਦਾ ਐਕਸੀਡੈਂਟ ਹੋਇਆ, ਜਿਹਦੇ 'ਚ ਆਮਨੋ ਸਾਹਮਣੇ ਟੱਕਰ ਹੋਈ, ਜਿਹਦੇ ਦੱਸਿਆ ਜਾ ਰਿਹਾ ਕਾਫੀ ਦੋ ਤਿੰਨ ਲੋਕ ਕਹਿੰਦੇ ਨੇ ਵੀ ਡੈਥ ਹੋ ਚੁੱਕੀ ਹੈ ਹਸਪੀਟਲ ਦੇ ਵਿੱਚ। ਜਦੋਂ ਮੈਂ ਹਸਪੀਟਲ ਦੇ ਵਿੱਚ ਜਦੋਂ ਐਂਬੂਲੈਂਸ ਆਈ, ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਐਸਐਸਐਫ ਦਾ, ਜਿਹਨੇ ਅਹ, ਜਲਦੀ ਤੋਂ ਜਲਦੀ ਜਿਹੜਾ ਉਹਨਾਂ ਨੂੰ ਇੱਥੇ ਪਹੁੰਚਾਇਆ ਗਿਆ। ਮੈਂ ਆਪਦੀ ਅੱਖਾਂ ਨਾਲ ਦੇਖਿਆ ਵੀ ਐਸਐਫ ਜਿਹੜਾ ਐਸਐਸਐਫ ਦੇ ਪਿਛਲੇ ਪਾਸੇ ਜਿਹੜਾ ਏਰੀਆ ਹੁੰਦਾ ਹੈ, ਉਹਦੇ 'ਚ ਸੱਤ ਅੱਠ ਜਣੇ ਉਹ ਲੱਦ ਕੇ ਲੈ ਕੇ ਆਏ ਨੇ। ਅਹ ਸਾਡੇ ਪੰਜਾਬ ਪੁਲਿਸ ਦੇ ਜਿਹੜੇ ਬੰਦੇ ਆ, ਉਹਨਾਂ ਨੇ ਪੂਰਾ ਹੌਸਲਾ ਦਿਖਾਇਆ, ਤਾਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਨੂੰ ਜਿਨ੍ਹਾਂ ਨੂੰ ਜਲਦੀ ਪਹੁੰਚਾਇਆ। ਪਰ ਕਹਿੰਦੇ ਨੇ ਵੀ ਇਹ ਦੋ ਦੀ ਡੈਥ ਹੋ ਚੁੱਕੀ ਹੈ ਤੇ ਬਾਕੀ ਠੀਕ ਨੇ, ਕੋਈਆਂ ਨੂੰ ਰੈਫਰ ਵੀ ਕਰ ਦਿੱਤਾ ਗਿਆ। ਤਾਂ ਪਰਮਾਤਮਾ ਅੱਗੇ ਅਰਦਾਸ ਇਹੀ ਕਰਦੇ ਆ ਵੀ ਇਹ ਸਹੀ ਰਹਿਣ।
ਛੋਟੇ ਬ੍ਰਦਰ ਦੀ ਘਰ ਵਾਲੀ ਉਹਦੇ ਘਰ ਵਾਲੇ ਦੇ ਭਰਾ ਦਾ ਬੇਟਾ ਜੀ।
ਅੱਛਾ ਜੀ, ਕੀ ਹੋਇਆ ਜੀ ਹੁਣ, ਕੀ ਕਹਿੰਦੇ ਨੇ?
ਤੇ ਸੁਣਨ ਚ ਤਾਂ ਜੀ ਇਹੀ ਆਇਆ ਵੀ ਇੱਥੇ ਟਾਹਲੀ ਵਾਲੇ ਕੋਲ ਐਕਸੀਡੈਂਟ ਹੋਇਆ ਜੀ।
ਅੱਛਾ, ਤੇ ਇਹਨਾਂ ਦੀ ਡੈਥ ਹੋ ਗਈ?
ਹਾਂਜੀ, ਇਹ ਪੂਰੇ ਹੋ ਚੁੱਕੇ ਨੇ ਜੀ।
ਅੱਛਾ, ਇਹ ਆ ਕਿੱਥੇ ਰਹੇ ਸੀ, ਕਿੰਦੇ ਤੇ ਸੀ?
ਇਹ ਇੱਥੋਂ ਕੋਈ ਟਾਹਲੀ ਵਾਲੇ ਤੋਂ ਕਬਾੜ ਲੱਦਦੇ ਜੀ ਦੀ ਵਾਪਸੀ ਮੁਕਤਸਰ ਚੱਲੇ ਸੀ।
ਇਹ ਕੈਂਟਰ ਤੇ ਸੀਗੇ?
ਇਹ ਕੈਂਟਰ ਤੇ ਨਹੀਂ ਸੀ।
ਇਹ ਮਾਲਕ ਨੇ ਕੈਂਟਰ ਦੇ?
ਨਹੀਂ ਜੀ ਨਹੀਂ, ਇਹ ਲੇਬਰ ਹੈ ਵੀ ਜਿਵੇਂ ਕਿ ਮੁਲਾਜ਼ਮ ਸੀ ਸਾਰੇ।
ਅੱਛਾ।
ਇਹ ਚਾਰ ਪੰਜ ਜਣੇ ਸੀ ਟੋਟਲ ਜੀ, ਡਰਾਈਵਰ ਵੀ ਪੂਰਾ ਹੋ ਗਿਆ ਜੀ।
ਕੈਂਟਰ ਦਾ?
ਹਾਂਜੀ, ਡਰਾਈਵਰ ਵੀ ਪੂਰਾ।
ਦੋਨੋਂ ਜਿਹੜੀ ਕੈਜੂਅਲਟੀ ਹੈ ਕੈਂਟਰ ਦਾ?
ਕੈਂਟਰ ਵਾਲਿਆਂ ਦੀ ਇਹ ਹੋਏ ਨੇ ਜੀ।
ਇਹ ਇਹ ਵੀ ਕੈਂਟਰ ਤੇ ਸੀ?
ਇਹ ਵੀ ਕੈਂਟਰ ਤੇ ਸੀ।
ਡਰਾਈਵਰ ਦਾ ਕੀ ਨਾਂ ਸੀ?
ਡਰਾਈਵਰ ਦਾ ਨਾਮ ਨਹੀਂ ਪਤਾ।
ਇਹਦਾ ਕੀ ਨਾਂ ਸੀ ਜਿਹਦੀ ਡੈਥ ਹੋਈ ਹੈ?
ਇਹਦਾ ਨਾਮ ਨਹੀਂ ਮੈਨੂੰ ਪਤਾ ਹੈ।
ਮਤਲਬ ਕਿ ਦੋ ਡੈਥ ਹੋਈਆਂ ਨੇ?
ਦੋ, ਹਾਂਜੀ ਹਾਂਜੀ।
ਟੈਨਸ਼ਨ ਨਾ ਟੈਨਸ਼ਨ ਨਾ, ਕੁਝ ਨਹੀਂ ਹੋਇਆ।
ਇੱਕ ਪੇਸ਼ੈਂਟ ਆਪਣੇ ਕੋਲ ਆਏ ਨੇ ਜੀ?
ਆਪਣੇ ਕੋਲ ਚੌਦਾਂ ਪੇਸ਼ੈਂਟ ਆ ਚੁੱਕੇ ਨੇ, ਹੁਣ ਇੱਕ ਹੋਰ ਆਇਆ, ਪੰਦਰਾਂ ਪੇਸ਼ੈਂਟ ਹੋ ਗਏ ਟੋਟਲ।
ਹਾਂਜੀ।
ਆਪਣਾ ਇੱਕ ਡੈਡ ਸੀਗਾ, ਠੀਕ ਹੈ, ਸੌਰੀ, ਦੋ ਡੈਡ ਸੀਗੇ, ਇੱਕ ਰੈਫਰ ਕਰਤਾ ਹੈ, ਬਾਕੀ ਐਡਮਿਟ ਨੇ ਸੀਟੀ ਸਕੈਨ, ਐਕਸਰੇ ਵਾਸਤੇ।
ਕਿੰਨੇ ਕੁ ਸੱਟਾਂ ਵੱਜੀਆਂ ਨੇ ਸਰ?
ਕਾਫੀ, ਦੋ ਤਾਂ ਬਰੋਡ ਡੈਡ ਹੀ ਆਏ ਸੀਗੇ, ਤਾਂ ਬਾਕੀ ਕਾਫੀ ਹੈਡ ਇੰਜਰੀਜ਼ ਵੀ ਨੇ ਕਈਆਂ ਦੇ, ਲੈਗ ਫ੍ਰੈਕਚਰਸ ਨੇ, ਕਿਸੇ ਦਾ ਹੱਥ ਦਾ ਫ੍ਰੈਕਚਰ ਹੈ।
ਗੰਭੀਰ ਹਾਲਾਤ ਕਿੰਨਾ ਕਿੰਨੇ ਲੋਕਾਂ ਦੀ ਹੈ ਜੀ?
ਗੰਭੀਰ ਹਾਲਾਤ ਤਿੰਨ ਤੋਂ ਚਾਰ ਪੇਸ਼ੈਂਟਸ ਦੀ ਸੀ ਜਿਨ੍ਹਾਂ ਦੀ ਹੈਡ ਇੰਜਰੀ ਹੈ, ਉਹਨਾਂ ਦਾ ਸੀਟੀ ਸਕੈਨ ਲਈ ਭੇਜਿਆ ਹੈ।
ਹਜੇ ਵੀ ਪੇਸ਼ੈਂਟ ਆ ਰਹੇ ਨੇ ਜੀ?
ਹਾਂਜੀ, ਇੱਕ ਹੁਣ ਆਇਆ ਤੇ ਹਾਲੇ ਇੱਕ ਆਏ ਨੇ, ਡਰਾਈਵਰ ਹਾਲੇ ਤੱਕ ਨਿਕਾਲਿਆ ਨਹੀਂ ਗਿਆ।
ਡਰਾਈਵਰ?
ਆ ਡਰਾਈਵਰ ਹੁਣੇ ਹੀ ਆਏ ਨੇ।
ਅੱਛਾ, ਮਤਲਬ ਕਿ ਮੇਜਰ ਐਕਸੀਡੈਂਟ ਹੋਇਆ ਹੈਗਾ ਪਰ?
ਹਾਂਜੀ, ਕਾਫੀ ਮੇਜਰ ਐਕਸੀਡੈਂਟ ਦੱਸ ਰਹੇ ਨੇ।
ਕਿਵੇਂ ਇਲਾਜ ਕਿਵੇਂ ਚੱਲ ਰਿਹਾ ਸਰ?
ਇਲਾਜ ਸਭ ਦਾ ਫਸਟ ਏਡ ਸਭ ਨੂੰ ਦੇ ਦਿੱਤੀ ਗਈ ਹੈ। ਜਿਹੜਾ ਸਾਨੂੰ ਜ਼ਿਆਦਾ ਸੀਰੀਅਸ ਪਹਿਲੇ ਲੱਗਿਆ ਸੀ, ਉਹਨਾਂ ਨੂੰ ਰੈਫਰ ਕਰਤਾ, ਬਾਕੀਆਂ ਨੂੰ ਸੀਟੀ ਸਕੈਨ ਲਈ ਭੇਜਿਆ ਤੇ ਸੀਟੀ ਸਕੈਨ ਦੀ ਰਿਪੋਰਟ ਆਉਣ ਤੋਂ ਬਾਅਦ।
ਜਿਹੜੇ ਦੋ ਜਣੇ ਮ- ਮਰੇ ਨੇ, ਉਹ- ਉਹਨਾਂ ਦਾ ਪਤਾ ਲੱਗਿਆ ਕੌਣ ਸੀ?
ਇੱਕ ਤਾਂ ਅਨਨੋਨ ਹੈ, ਇੱਕ ਸੋਨੂ ਨਾਮ ਦਾ ਪੇਸ਼ੈਂਟ ਹੈ ਮੁਕਤਸਰ ਦਾ ਹੈ।
ਅੱਛਾ, ਤੇ ਹਾਦਸਾ ਕਿੱਥੇ ਦੱਸ ਰਹੇ ਨੇ ਹੋਇਆ ਜੀ?
ਇਹ ਟਾਹਲੀ ਵਾਲਾ ਹੋਟਲਾਂ ਕੋਲ ਕਹਿ ਰਹੇ ਨੇ, ਕੈਂਟਰ ਤੇ ਬੱਸ ਦੀ ਟੱਕਰ ਵਗੈਰਾ ਹੋਈ ਹੈ।
ਠੀਕ ਠੀਕ ਹੈ।
ਹੁਣ ਮੇਰੇ ਨਾਲ ਫਾਜ਼ਿਲਕਾ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਭੱਟੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦਾ ਹਾਦਸਾ ਹੈ, ਥੋੜੀ ਜਾਣਕਾਰੀ ਇਹਦੇ ਬਾਰੇ ਦਿਓ।
ਸਾਨੂੰ ਜਿੱਦਾਂ ਹੀ ਪਤਾ ਲੱਗਿਆ ਵੀ ਮਲੋਟ ਰੋਡ ਤੇ ਇੱਕ ਹਾਦਸਾ ਹੋ ਗਿਆ ਬੱਸ ਤੇ ਕੈਂਟਰ ਦਾ ਅਸੀਂ ਤੁਰੰਤ ਜਿਹੜੇ ਸਿਵਲ ਹਸਪੀਟਲ ਫਾਜ਼ਿਲਕਾ ਪਹੁੰਚੇ ਆ।
ਜੀ,
ਇੱਥੇ ਜਿਹੜੇ ਜ਼ਖਮੀਆਂ ਦਾ ਹਾਲ ਚਾਲ ਪੁੱਛਿਆ, ਕਿਉਂਕਿ ਇਹ ਪਤਾ ਨਹੀਂ ਲੱਗਦਾ ਵੀ ਕਿੱਥੋਂ ਦੇ ਆ, ਕਿਉਂਕਿ ਤੁਰੰਤ ਜੇ ਮੈਡੀਸਨ ਦੀ ਲੋੜ ਹੁੰਦੀ ਜਾਂ ਹੋਰ ਕਿਸੇ ਚੀਜ਼ ਦੀ ਲੋੜ ਹੁੰਦੀ, ਇਸ ਵਾਸਤੇ ਅਸੀਂ ਥਾਣੇ ਮੇਰੀ ਪਾਰਟੀ ਦੇ ਨਾਲ ਮੈਂ ਆਇਆ ਤੇ ਹੁਣ ਜਿਹੜਾ ਅਸੀਂ ਉਹਨਾਂ ਦਾ ਹਾਲ ਚਾਲ ਪੁੱਛਿਆ, ਜਿਹਦੇ ਵਿੱਚ ਉਹਨਾਂ ਦੇ ਵਾਰਸ ਵੀ ਹੁਣ ਆ ਰਹੇ ਨੇ ਤੇ ਕੁਛ ਇੱਥੋਂ ਆਪਣੇ ਲੋਕਲ ਸ਼ਹਿਰ 'ਚ ਜਿਹੜੇ ਕੋਈ ਰਿਸ਼ਤੇਦਾਰੀਆਂ ਸੀਗੀਆਂ ਉਹ ਪਹੁੰਚ ਚੁੱਕੇ ਆ।
ਜੀ। ਜੀ ਸਰ, ਕਿਸੇ ਦੀ ਡੈਥ ਵੀ ਹੋਈ ਹੈ ਕੋਈ?
ਹਾਂ, ਦੋ ਡੈਥ ਹੋ ਚੁੱਕੀਆਂ, ਛੇ ਸੱਤ ਦੇ ਕਰੀਬ ਜਿਹੜੇ ਜ਼ਖਮੀ ਆ।
ਅੱਛਾ ਜੀ। ਜੀ, ਹੋਰ ਵੀ ਲੈਂਦੇ ਜਾ ਰਹੇ ਜ਼ਖਮੀ ਕੋਈ?
ਅਜੇ ਉਹ ਤਾਂ ਮੈਂ ਬਾਅਦ ਚ ਨਾ ਗੱਲ ਕਰੂੰਗਾ।
ਜੀ। ਤਾਂ ਬਿਲਕੁਲ ਜੀ, ਐਸਐਚਓ ਸਿਟੀ ਲੇਖਰਾਜ ਬੱਟੀ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ ਤੇ ਛੇ ਸੱਤ ਜਿਹੜਾ ਜ਼ਖਮੀਆਂ ਨੂੰ ਇੱਥੇ ਲਿਆਂਦਾ ਗਿਆ ਹੈ ਤੇ ਹੋਰ ਵੀ ਜਿਹੜੇ ਜ਼ਖਮੀ ਹੈ ਉਹ ਮੌਕੇ ਤੋਂ ਆ ਰਹੇ ਨੇ। ਤਾਂ ਸਾਡੇ ਨਾਲ ਰਾਣਾ ਬੁਮਰਾ ਜੀ ਸਮਾਜ ਸੇਵਕ ਮੌਜੂਦ ਨੇ, ਇਹ ਵੀ ਜਿਹੜਾ ਜ਼ਖਮੀਆਂ ਦਾ ਹਾਲਚਾਲ ਜਾਣਨ ਦੇ ਲਈ ਇੱਥੇ ਪਹੁੰਚੇ ਹੈ ਹਾਦਸੇ ਤੋਂ ਬਾਅਦ। ਤਾਂ ਬਿਲਕੁਲ ਸਰ, ਕੀ ਕਹੋਗੇ ਰਾਣਾ ਜੀ, ਕਿਸ ਤਰ੍ਹਾਂ ਦਾ ਹਾਦਸਾ, ਕਿਵੇਂ ਪਤਾ ਲੱਗਿਆ ਔਰ ਕੀ ਮਾਹੌਲ ਕੀ ਹੈ ਜੀ ਹੁਣ?
ਬੜਾ ਹੀ ਦਰਦਨਾਕ ਹਾਦਸਾ ਹੈ ਜੀ, ਤੇ ਜੇ ਪਤਾ ਲੱਗਣ ਦੀ ਗੱਲ ਆ ਤਾਂ ਤੁਸੀਂ ਸਭ ਤੋਂ ਪਹਿਲਾਂ ਇੱਥੇ ਪਹੁੰਚ ਗਏ ਸੀਗੇ, ਤੇ ਜਦੋਂ ਅਸੀਂ ਤੁਹਾਡੀ ਨਿਊਜ਼ ਉੱਤੇ ਆਈ ਤਾਂ ਅਸੀਂ ਨਾਲ ਦੀ ਨਾਲ ਵੇਖਿਆ ਕਿ ਵੀ ਇਸ ਤਰ੍ਹਾਂ ਦਾ ਫਾਜ਼ਿਲਕਾ ਦੇ ਵਿੱਚ ਐਡਾ ਵੱਡਾ ਹਾਦਸਾ ਹੋ ਗਿਆ, ਤਾਂ ਫਿਰ ਅਸੀਂ ਨਾਲ ਦੀ ਨਾਲ ਇੱਥੇ ਪਹੁੰਚਣਾ ਜ਼ਰੂਰੀ ਸਮਝਿਆ ਕਿ ਇਸ ਟਾਈਮ ਲੋੜ ਆ ਇੱਕ ਦੂਜੇ ਨੂੰ, ਕਿਉਂਕਿ ਇੱਕ ਦੂਜੇ ਦਾ ਆਸਰਾ ਹੀ ਬਹੁਤ ਵੱਡੀ ਚੀਜ਼ ਹੁੰਦੀ ਹੈ।
ਜੀ, ਤਾਂ ਕਿਸ ਤਰ੍ਹਾਂ ਦੀ ਮਦਦ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਇਹਨਾਂ ਦੀ?
ਹਾਂਜੀ, ਜੇ ਜ਼ਖਮੀਆਂ ਨੂੰ ਕਿਤੇ ਬਾਹਰ ਰੈਫਰ ਵੀ ਕਰਨਾ ਪਿਆ ਜਾਂ ਕਿਤੇ ਐਮਰਜੈਂਸੀ ਸਾਨੂੰ ਲੈ ਕੇ ਜਾਣਾ ਪਿਆ ਤਾਂ ਆਪਾਂ ਲੈ ਕੇ ਜਾਵਾਂਗੇ ਉਹਨਾਂ ਨੂੰ, ਕਿਉਂਕਿ ਐਂਬੂਲੈਂਸ ਕਿੰਨੀਆਂ ਕੁ ਨੇ ਸਾਡੇ ਕੋਲੇ, ਜੇ ਜਿੰਨੀਆਂ ਕੁ ਬੰਦੇ ਐਂਬੂਲੈਂਸ ਦੇ ਵਿੱਚ ਜਾਣਗੇ ਤਾਂ ਉਹਨਾਂ ਨੂੰ ਲੈ ਕੇ ਜਾਵਾਂਗੇ, ਜੇ ਕੋਈ ਪਰਸਨਲ ਗੱਡੀਆਂ ਤੇ ਵੀ ਲੈ ਕੇ ਜਾਣਾ ਪਿਆ ਤਾਂ ਆਪਾਂ ਜ਼ਰੂਰ ਲੈ ਕੇ ਜਾਵਾਂਗੇ ਉਹਨਾਂ ਨੂੰ ਵੀ।
ਜੀ। ਜੀ, ਤਾਂ ਬਿਲਕੁਲ ਜੀ, ਰਾਣਾ ਬੁਮਰਾ ਜੀ ਮੌਜੂਦ ਨੇ, ਸਮਾਜ ਸੇਵਕ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਹਰ ਤਰ੍ਹਾਂ ਦੀ ਜਿਹੜੀ ਮਦਦ ਹੈ ਉਹ ਜ਼ਖਮੀਆਂ ਦੀ ਕੀਤੀ ਜਾਏਗੀ। ਜੇਕਰ ਕੋਈ ਕਿਸੇ ਦੇ ਵਾਰਸ ਨਹੀਂ ਇੱਥੇ ਪਹੁੰਚੇ ਤਾਂ ਉਹਨਾਂ ਦੀ ਮਦਦ ਵੀ ਜਿਹੜੀ ਹੈ ਉਹ ਇੱਥੇ ਸਮਾਜ ਸੇਵੀਆਂ ਵੱਲੋਂ ਕੀਤੀ ਜਾਣੀ ਹੈ। ਤਾਂ ਇੱਕ ਬੜਾ ਵੱਡਾ ਹਾਦਸਾ ਜਿਹੜਾ ਫਾਜ਼ਿਲਕਾ ਦੇ ਨੇੜੇ ਹੋਇਆ ਜੀ, ਫਾਜ਼ਿਲਕਾ ਦੇ ਪਿੰਡ ਟਾਹਲੀਵਾਲਾ ਦੇ ਨੇੜੇ ਜਿਹੜਾ ਇਹ ਹਾਦਸਾ ਹੋਇਆ ਦੱਸਿਆ ਜਾ ਰਿਹਾ। ਬੱਸ ਤੇ ਕੈਂਟਰ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਦਕਿ ਪੰਜ ਸੱਤ ਜ਼ਖਮੀਆਂ ਨੂੰ ਇੱਥੇ ਲਿਆਂਦਾ ਗਿਆ ਹੈ ਤੇ ਹੋਰ ਵੀ ਜ਼ਖਮੀਆਂ ਨੂੰ ਜਿਹੜਾ ਲਿਆਂਦਾ ਜਾ ਰਿਹਾ ਹੈ। ਤਾਂ ਮੌਕੇ ਤੇ ਵੀ ਜਿਹੜਾ ਸਾਡੇ ਪ੍ਰਤੀਨਿਧੀ ਮੌਜੂਦ ਨੇ, ਉਹਨਾਂ ਵੱਲੋਂ ਵੀ ਜਿਹੜਾ ਫੁਟੇਜ ਭੇਜੀ ਜਾ ਰਹੀ ਹੈ ਉਹ ਵੀ ਅਸੀਂ ਤੁਹਾਨੂੰ ਦਿਖਾਈ ਹੈ। ਤੇ ਹੁਣ ਅਗਲੀ ਜਿਹੜੀ ਹੈ ਉਹ ਜਾਣਕਾਰੀ ਵੀ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਜਿਹੜਾ ਇਹ ਹਾਦਸਾ ਹੋਇਆ ਹੈ ਤੇ ਹਾਦਸੇ ਦੇ ਵਿੱਚ ਕਈ ਲੋਕ ਜਿਹੜਾ ਹੈ ਉਹ ਜ਼ਖਮੀ ਹੋਏ ਤੇ ਜ਼ਖਮੀਆਂ ਦਾ ਇੱਥੇ ਇਲਾਜ ਵੀ ਕੀਤਾ ਜਾ ਰਿਹਾ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜੀ ਜਾਂਚ ਵੀ ਕੀਤੀ ਜਾ ਰਹੀ ਹੈ। ਤਾਂ ਕਈ ਜਿਹੜੇ ਵਹੀਕਲ ਵੀ ਇੱਥੋਂ ਰਵਾਨਾ ਹੋਏ ਜੀ, ਕਈ ਐਂਬੂਲੈਂਸਾਂ ਵੀ ਰਵਾਨਾ ਹੋਈਆਂ ਜ਼ਖਮੀਆਂ ਨੂੰ ਉੱਥੋਂ ਮੌਕੇ ਤੋਂ ਲੈਣ ਦੇ ਲਈ। ਤਾਂ ਅਗਲੀ ਅਪਡੇਟ ਵੀ ਤੁਹਾਨੂੰ ਦੇਵਾਂਗੇ, ਤਾਂ ਦੇਖਦੇ ਰਹੋ RB Live Media, ਤੁਹਾਡਾ ਆਪਣਾ ਚੈਨਲ।